ਪੁਲਿਸ ਚੌਂਕੀ ਕੱਕੜ ਅਧੀਨ ਆਉਂਦੇ ਪਿੰਡ ਅੱਲਾ ਬਖਸ਼ ਦੇ ਪਹੇ ਵਿੱਚ ਪੁਲਿਸ ਚੌਂਕੀ ਕੱਕੜ ਅਧੀਨ ਆਉਂਦੇ ਪਿੰਡ ਅੱਲਾ ਬਖਸ਼ ਵਿਖੇ ਪੇ ਦੇ ਰੰਜਿਸ਼ ਨੂੰ ਲੈ ਕੇ ਹਮਲਾ ਕਰਕੇ ਜ਼ਖਮੀ ਕਰਨ ਦੇ ਦੋਸ਼ ਲੱਗੇ ਹਨ। ਇਸੇ ਸੰਬੰਧੀ ਲੋਪੋਕੇ ਦੇ ਸਰਕਾਰੀ ਹਸਪਤਾਲ ਵਿੱਚ ਜੇਰੇ ਇਲਾਜ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਪਿੰਡ ਚੱਕ ਅੱਲਾ ਬਖਸ਼ ਨੇ ਦੱਸਿਆ ਕਿ ਉਹਨਾਂ ਦੇ ਘਰ ਨੂੰ ਇੱਕ ਸਰਕਾਰੀ ਪਿਆ ਜਾਂਦਾ ਹੈ, ਜਿਸ ਦਾ ਰਸਤਾ ਕਾਫੀ ਖਰਾਬ ਹੋਣ ਕਾਰਨ ਇਸ ਸੰਬੰਧੀ ਪਿੰਡ ਦੇ ਸਰਪੰਚ ਦੇ ਪਤੀ ਬਿਕਰਮਜੀਤ ਸਿੰਘ ਨੂੰ ਪਿਆ ਬਣਾਉਣ ਦੇ ਸੰਬੰਧ ਮੰਗ ਰੱਖੀ ਸੀ, ਪਰ ਉਹਨਾਂ ਵੱਲੋਂ ਇਸ ਪੇ ਨੂੰ ਨਹੀਂ ਬਣਾਇਆ ਗਿਆ, ਜਿਸ ਤੋਂ ਬਾਅਦ ਅਸੀਂ ਆਪਸ ਵਿੱਚ ਉਗਰਾਹੀ ਕਰਕੇ ਇਸ ਪੇ ਦੇ ਵਿੱਚ ਮਿੱਟੀ ਪਵਾ ਦਿੱਤੀ। ਇਸੇ ਰੰਜਿਸ਼ ਨੂੰ ਲੈ ਕੇ ਜਦੋਂ ਮੈਂ ਮੇਰਾ ਪੁੱਤਰ ਜਸ਼ਨਪ੍ਰੀਤ ਸਿੰਘ ਖੇਤਾਂ ਵਿੱਚ ਗਏ ਤਾਂ ਉੱਥੇ ਬਚਿੱਤਰ ਸਿੰਘ, ਬਿਕਰਮ ਸਿੰਘ ਅਤੇ ਹੋਰ ਉਹਨਾਂ ਦੇ ਨਾਲ ਪੰਜ ਤੋਂ ਛੇ ਅਣਪਛਾਤੇ ਵਿਅਕਤੀ ਸਨ, ਜਿਨ੍ਹਾਂ ਕੋਲ ਮਾਰੂ ਹਥਿਆਰ ਵੀ ਸਨ। ਉਹਨਾਂ ਨੇ ਮੇਰੇ 'ਤੇ ਹਮਲਾ ਕਰਤਾ ਅਤੇ ਮੇਰੇ ਸਿਰ ਦੇ ਉੱਪਰ ਬਚਿੱਤਰ ਸਿੰਘ ਨੇ ਰੋੜਾ ਮਾਰਿਆ ਅਤੇ ਬਿਕਰਮ ਸਿੰਘ ਨੇ ਹ- ਦਾਤਰ ਨਾਲ ਹਮਲਾ ਕੀਤਾ। ਮੇਰੇ ਪੁੱਤਰ ਜਸ਼ਨਪ੍ਰੀਤ ਦੇ ਸਿਰ ਦੇ ਉੱਪਰ ਸੱਟ ਲੱਗੀ। ਉਹਨਾਂ ਦੱਸਿਆ ਕਿ ਅਸੀਂ ਜ਼ਖਮੀ ਹਾਲਤ ਵਿੱਚ ਸਾਨੂੰ ਸਰਕਾਰੀ ਹਸਪਤਾਲ ਲੋਕ ਸਾਨੂੰ ਸਰਕਾਰੀ ਹਸਪਤਾਲ ਲੋਪੋਕੇ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਸਾਡਾ ਡਾਕਟਰਾਂ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ। ਇਸੇ ਸੰਬੰਧੀ ਜਦੋਂ ਬਿਕਰਮ ਸਿੰਘ ਨਾਲ ਸੰਪਰਕ ਕਰਨ ਤੇ ਉਹਨਾਂ ਵੱਲੋਂ ਕੁਝ ਵੀ ਦੱਸਣ ਤੋਂ ਸਾਫ਼ ਇਨਕਾਰ ਕੀਤਾ। ਇਸ
ਮੇਰਾ ਨਾਂ ਗੁਰਭੇਜ ਸਿੰਘ ਆ, ਪਿੰਡ ਮੇਰਾ ਚੱਕ ਵਾਲਾ ਬਖਸ਼ ਆ।
ਅੱਛਾ, ਇਹ ਕੀ ਮਸਲਾ ਹੋਇਆ ਜਿਹੜਾ ਤੁਹਾਡੇ ਤੁਸੀਂ ਕਹਿਣ ਡਏ ਪਹਿਲਾਂ?
ਮਸਲਾ ਇਹ ਨਾ ਵੀ ਤਿੰਨ ਚਾਰ ਮਹੀਨੇ ਤੋਂ ਅਸੀਂ ਨਾ ਮਿੱਟੀ ਪਾਈ ਪਹੇ ਦੇ ਉੱਤੇ, ਤਿੰਨਾਂ ਪੰਜਾਂ ਸੱਤਾਂ ਬੰਦਿਆਂ ਨੇ ਰਲ ਕੇ ਕੋਲੋਂ ਖਰਚਾ ਲਾ ਕੇ।
ਹੂੰ।
ਮੀਂਹ ਬੜੇ ਪੈਂਦੇ ਸੀ ਅਤੇ ਰੇੜੇ ਨਹੀਂ ਸੀ ਲੰਘਦੇ, ਕੱਚਾ ਪਾਇਆ ਸੀ। ਉਹ ਮਿੱਟੀ ਪਾਈ ਅਤੇ ਇਹਨਾਂ ਨੇ ਆਣ ਕੇ, ਸਰਪੰਚ ਬਿਕਰਮਜੀਤ ਸਿੰਘ ਨੇ ਆਣ ਕੇ ਡੱਕਿਆ ਅਤੇ ਗਾਲੀ ਗਲੋਚ ਕੀਤਾ ਸਾਨੂੰ। ਇਹਦਾ ਸਾਰਾ ਪਿੰਡ ਗਵਾਹ ਵੀ ਇਹਨੇ ਉਦੋਂ ਗਾਲਾਂ ਕੱਢੀਆਂ।
ਕਿਉਂ ਡੱਕਿਆ ਗਿਆ ਉਸ ਵੱਲੋਂ ਤੁਹਾਨੂੰ? ਸਾਂਝੀ ਜਗ੍ਹਾ ਸੀ ਕਿਉਂ?
ਡੱਕ ਸਾਂਝੀ ਜਗ੍ਹਾ ਵੀ ਮਤਲਬ ਵੀ ਮੈਂ ਪਾਉਣੀ ਸੀ, ਇਹ ਕਿਉਂ ਦਾ ਪਾਉਣ ਇਹਦੇ 'ਚ ਇਹ ਗੱਲ ਬੰਦੇ ਨੂੰ ਪਤਾ ਹੋਵੇ ਵੀ ਕਿਉਂ ਡੱਕਿਆ ਸੀ ਇਹਨੇ।
ਹੂੰ।
ਅਤੇ ਅੱਜ ਅਸੀਂ ਖੇਤ ਨੂੰ ਜਾਣ ਦਾ ਹਾਂ ਦੋਵੇਂ, ਮੈਂ ਅਤੇ ਮੇਰਾ ਬੇਟਾ, ਅਤੇ ਇਹ ਚਾਰ ਪੰਜ ਜਾਣੇ ਪਹਿਲੋਂ ਬੈਠੇ ਸੀ ਅਤੇ ਮੁੜ ਕੇ ਨਾ ਅਸੀਂ ਵਾਪਸ ਜਦੋਂ ਆਏ, ਸਾਡੇ ਗਲ ਪੈ ਗਏ।
ਹੂੰ।
ਕੌਣ ਕੌਣ ਬੰਦੇ ਸੀ ਤੇ ਕੀ ਕੀ ਹਥਿਆਰ ਸੀ ਉਹਨਾਂ ਕੋਲ?
ਇਹ ਇੱਕ ਬਚਿੱਤਰ ਸਿੰਘ, ਬਿਕਰਮਜੀਤ ਸਿੰਘ, ਵਿਰਸਾ ਸਿੰਘ, ਜੋਧਵੀਰ ਜੋਧਾ, ਬੱਲੂ ਅਤੇ ਦੀਪਾ, ਹਰਦੀਪ ਸਿੰਘ ਉਰਫ ਦੀਪਾ, ਇਹ ਸਾਰੇ ਜਾਣੇ ਬੈਠੇ। ਕਿਸੇ ਕੋਲ ਕਿਰਪਾਨ ਸੀ, ਕਿਸੇ ਕੋਲ ਦਾਤਰ ਸੀ, ਕਿਸੇ ਕੋਲ ਗੰਡਾਸੀਆਂ ਸੀ।
ਇਹ ਸਾਰੇ ਤੁਹਾਡੇ ਪਿੰਡ ਦੇ ਨੇ?
ਹਾਂ, ਪਿੰਡ ਦੇ ਹੀ ਹੈ ਜੀ।
ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਹੈ?
ਮੇਰੇ ਇੱਕ ਸਿਰ 'ਚ ਲੱਗੀ ਜੋ ਅਤੇ ਇੱਕ ਆਹ ਵੇਖੋ ਲੱਤ 'ਤੇ ਦਾਤਰ ਵੱਜਾ।
ਹੂੰ। ਸਿਰ 'ਚ ਕੀ ਮਾਰਿਆ ਜੀ?
ਸਿਰ 'ਚ ਬਚਿੱਤਰ ਸਿੰਘ ਨੇ ਰੋੜਾ ਮਾਰਿਆ ਜੀ,
ਹੂੰ।
ਤੇ ਲੱਤ ਤੇ?
ਲੱਤ 'ਤੇ ਦਾਤਰ ਮਾਰਿਆ ਬਿਕਰਮਜੀਤ ਸਿੰਘ ਨੇ।
ਹੂੰ।
ਅੱਛਾ ਜੀ। ਇਹ ਇਸੇ ਗੱਲੋਂ ਹੀ ਰ- ਪਹਿਲੋਂ ਵੀ ਤੁਹਾਡੀ ਕੋਈ ਰੰਜਿਸ਼ ਸੀ ਜਾਂ?
ਹਾਂਜੀ, ਪੁਰਾਣੀ ਰੰਜਿਸ਼ ਇਹ ਮਤਲਬ ਮਿੱਟੀ ਪਾਈ ਪਏ ਦੇ ਉੱਤੇ ਅਜੇ ਪ- ਮਤਲਬ ਪੁਰਾਣੀ ਕੋਈ ਰੰਜਿਸ਼ ਨਹੀਂ ਗੀ, ਪਏ ਤੇ ਮਿੱਟੀ ਪਾਉਣ ਤੋਂ ਹੀ ਇਹਨੇ ਮਤਲਬ ਗਾਂਹ ਦਾ ਗਾਂਹ ਵਾਧਾ ਵਾਧਾ ਵਧਾਈ ਗਿਆ, ਇਹ ਆਪ ਵਧਾਉਂਦਾ ਰਿਹਾ।
ਇਸ ਤੋਂ ਬਾਅਦ ਪੁਲਿਸ ਨੂੰ ਦਰਖਾਸਤ ਦਿੱਤੀ ਕੋਈ?
ਹਾਂਜੀ, ਦਿੱਤੀ ਦਰਖਾਸਤ।
ਆਈ ਪੁਲਿਸ ਆਈ ਕਿ ਨਹੀਂ?
ਨਹੀਂ, ਅਜੇ ਤੱਕ ਕੋਈ ਪੁਲਿਸ ਨਹੀਂ ਆਈ।
ਕੀ ਮੰਗ ਕੀ ਕਰਦੇ ਜੀ ਤੁਸੀਂ ਪ੍ਰਸ਼ਾਸਨ?
ਮੰਗ ਕਰਦੇ ਇਨਸਾਫ ਦਾ ਵੀ ਜੇ ਸਰਪੰਚ ਹੀ ਸਾਬਕਾ ਪੈ ਮੁੱਖ ਸਰਪੰਚ ਹੀ ਗਲ ਪੈਣ ਲੱਗ ਪਏ ਤੇ ਆਮ ਦਾ ਕੀ ਹੋਊਗਾ ਜਨਤਾ ਦਾ?
ਸਰਪੰਚ ਤੇ ਹੁੰਦਾ ਪਿੰਡ ਦਾ ਮਤਲਬ ਸਹਿਮ ਕਰਾਉਣ ਵਾਸਤੇ, ਸਾਰਿਆਂ ਦੀ ਭਾਈਬੰਦੀ ਕਰਾਉਣ ਵਾਸਤੇ। ਕੋਈ ਨਵਾਂ ਨੁਕਸਾਨ ਹੁੰਦਾ ਤੇ ਉਹ ਠੀਕ ਕਰਨ ਤੇ ਸਰਪੰਚ ਆਪ ਖੁਦ ਉੱਠ ਕੇ ਗਲ ਪੈ ਜਾਂਦਾ, ਅਤੇ ਬਾਕੀ ਮੈਂਬਰ ਕੀ ਕਰਨਗੇ ਅਤੇ ਪੰਚਾਇਤਾਂ ਕੀ ਕਰਨਗੀਆਂ?
ਇਸ ਸੰਬੰਧੀ ਤੁਸੀਂ ਪਹਿ ਸੰਬੰਧੀ ਉਹਨੂੰ ਕੋਈ ਆਖਿਆ ਸੀ ਵੀ ਸਾਡਾ ਪਹਿ ਬਣਾ ਕੇ ਦਿੱਤੇ ਦਿੱਤਾ ਜੀ?
ਅਸੀਂ ਉਹਨੂੰ ਅਸੀਂ ਉਹਨੂੰ ਬੜਾ ਚਿਰ ਆਂਦੇ ਰਹੇ ਹਾਂ, ਮੀਂਹ ਪੈਂਦਾ ਸਾਡੇ ਰੇੜੇ ਨਹੀਂ ਲੰਘਦੇ। ਇਹਦੇ ਵਿੱਚ ਮੈਂਮ ਮੈਂਬਰ ਬਲਵਿੰਦਰ ਸਿੰਘ ਗਵਾਹ ਆ ਵੀ ਉਹਨੂੰ ਜਾ ਕੇ ਆਂਦੇ ਰਹੇ ਹਾਂ ਭਈ ਸਾਡਾ ਪਾਇਆ ਬਣਦਾ। ਅਸੀਂ ਸਾਰੇ ਜਾਣੇ ਰਲ ਕੇ ਪਏ 'ਤੇ ਮਿੱਟੀ ਪਾਈ ਆ। ਉਹਨੇ ਸ਼ਾਮਾਂ ਨੂੰ ਆਣ ਕੇ ਡੱਕ ਕੇ ਉੱਥੇ ਮੋਟਰਸਾਈਕਲ 'ਤੇ ਗਿਆ, ਆਣ ਗਾਲਾਂ ਕੱਢੀਆਂ।
ਉਹਨੇ ਕੰਮ ਕਰਾਉਣ ਦੀ ਬਜਾਏ
ਤੇ ਕਿ
ਹਾਂ, ਕੰਮ ਕਰਾਉਣ ਦੀ ਬਜਾਏ ਉਹਨੇ ਗਾਲਾਂ ਕੱਢੀਆਂ
ਇਹ।
ਕਿਹਦੇ ਕਿਹਦੇ ਸੱਟ ਲੱਗੀ?
ਮੌਜੂਦਾ ਸਰਪੰਚ ਹੋ ਕੇ।
ਸੱਟ ਪੁੱਛ ਲਓ ਕਿਹਦੇ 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 ਸੱਟ ਲੱਗੀ? ਹੋਰ ਕਿਹਦੇ ਕਿਹਦੇ ਸੱਟ ਲੱਗੀ ਤੁਹਾਡੇ?
ਸੱਟ ਇੱਕ ਮੇਰੇ ਲੱਗੀ, ਇੱਕ ਬੇਟੇ ਦੇ ਇੱਥੇ ਲੱਗੀ ਮਾੜੀ ਜਿਹੀ।
ਇਹ ਕੀ ਮਸਲਾ ਜਿਹੜਾ ਤੁਹਾਡੇ ਪਿੰਡ ਦੀ ਇਹ ਲੜਾਈ ਹੋਈ ਜੀ?
ਇਹ ਬ੍ਰਦਰ ਆ ਮੇਰਾ।
ਹੂੰ।
ਸਵੇਰੇ ਮੇਰਾ ਬ੍ਰਦਰ ਤੇ ਭਤੀਜਾ ਪੱਠੇ ਲੈਣ ਗਏ ਆ ਤੇ ਇਹ ਰਾਹ ਮੱਲ ਕੇ ਬੈਠੇ ਸੀ।
ਕੌਣ ਕੌਣ?
ਬਿਕਰਮਜੀਤ ਸਿੰਘ, ਬਚਿੱਤਰ ਸਿੰਘ, ਵਿਰਸਾ ਸਿੰਘ ਤੇ ਇੱਕ ਬੱਲੂ, ਦੀਪਾ, ਇਹ ਸਾਰੇ ਰਾਹ ਮੱਲ ਕੇ ਬੈਠੇ ਸੀ।
ਹੂੰ। ਹੂੰ। ਹੂੰ।
ਗੱਲ ਪੁਰਾਣੀ ਰੰਜਿਸ਼ ਕੋਈ ਨਹੀਂ, ਕੁਛ ਨਹੀਂ ਗਾ। ਇੱਕ ਨਾ ਪਿਆ ਸੀਗਾ ਸਰਕਾਰੀ ਖਰਾਬ, ਉਹਦੇ 'ਤੇ ਮਿੱਟੀ ਪਾਈ ਸੀ ਆਪਣੇ ਕੋਲੋਂ, ਮਤਲਬ ਜਿੰਨੇ ਕੁ ਪੰਜ ਸੱਤਾਂ ਬੰਦਿਆਂ ਦੇ ਰੇੜੇ ਲੰਘਦੇ ਸੀ ਆਪ ਇਕੱਠੇ ਕਰਕੇ। ਉਸ ਦਿਨ ਇਹ ਸਰਪੰਚ ਪਿਆ ਬਣਾਉਣ ਵਾਸਤੇ ਜਾਂ ਸਰਕਾਰੀ ਕੰਮ ਕਰਨ ਵਾਸਤੇ ਹੁੰਦਾ, ਡੱਕਣ ਵਾਸਤੇ ਨਹੀਂ ਹੁੰਦਾ। ਇਹਨੇ ਉਸ ਦਿਨ ਜਾ ਕੇ ਵੀ ਡੱਕਿਆ ਸੀ, ਵਿਘਨ ਪਾਇਆ ਸੀ ਕੰਮ ਦੇ ਵਿੱਚ।
ਹੂੰ।
ਸਾਰਿਆਂ ਨੇ ਹੱਥ ਪੱਲਾ ਜੋੜਿਆ ਵੀ ਸਰਪੰਚ ਸਾਹਿਬ ਤੁਸੀਂ ਇੱਦਾਂ ਨਾ ਕਰੋ, ਇਹ ਕੰਮ ਸਰਕਾਰੀ ਆ, ਅਸੀਂ ਆਪਣੇ ਕੋਲੋਂ ਕਰਨ ਡਏ ਹਾਂ ਤੇ ਤੁਸੀਂ ਡੱਕਣ ਡਏ ਜੀ। ਉਸ ਦਿਨ ਵੀ ਇਹ ਗੱਲ ਮੰਦਾ ਕਰਕੇ ਆਇਆ। ਮੈਂ ਫੇਰ ਹੱਥ ਉੱਤੇ ਜੋੜ ਕੇ ਸਾਰਿਆਂ ਅੱਗੇ ਵੀ ਚਲੋ ਛੱਡੋ ਖਹਿੜਾ, ਕੋਈ ਗੱਲ ਨਹੀਂ, ਕੋਈ ਕਿਸੇ ਵੀ ਗੱਲ ਦੀ ਮਤਲਬ ਕੋਈ ਵੱਡੀ ਕੋਈ ਵੀ ਗੱਲ ਨਹੀਂ ਗੀ। ਸਰਪੰਚ ਦਾ ਕੰਮ ਆ ਪਿੰਡ ਨੂੰ ਬਿਠਾਉਣਾ ਕਿ ਲੜਨਾ। ਇਹ ਨਜਾਇਜ਼ ਸਰਪੰਚ ਨੇ ਲੜਾਈ ਕੀਤੀ ਆ, ਨਜਾਇਜ਼ ਗਲ ਪਿਆ ਆ, ਨਜਾਇਜ਼ ਸੱਟਾਂ ਲਾਈਆਂ ਇਹਨਾਂ ਨੇ।
ਕਿਹਦੇ ਕਿਹਦੇ ਸੱਟ ਲੱਗੀ ਤੁਹਾਡੇ?
ਸੱਟ ਲੱਗੀ ਹੈ ਤੇ ਗੁਰਭੇਜ ਸਿੰਘ ਦੇ ਲੱਗੀ ਆ ਤੇ ਜਸ਼ਨਪ੍ਰੀਤ ਦੇ ਲੱਗੀ ਸਿਰ 'ਚ।
ਹੂੰ। ਕੀ ਮਾਰਿਆ, ਕੋਈ ਪਤਾ ਲੱਗਾ ਉਹਨੂੰ?
ਦਾਤਰ ਕਿਰਪਾਨਾਂ ਲੈ ਕੇ ਹਮਲਾ ਕੀਤਾ ਇਹਨਾਂ ਨੇ।
ਹੂੰ। ਕਿੰਨੇ ਕੁ ਜਾਣੇ?
ਸਰਭੋਲੇ ਤੁਰੇ ਆਉਂਦੇ, ਉਹ ਬੈਠੇ ਸੀ ਰਸਤੇ ਦੇ ਵਿੱਚ।
ਕਿੰਨੇ ਕੁ ਜਾਣੇ ਪਤਾ ਲੱਗਾ?
ਉਹ ਅੱਠ ਦਸ ਜਾਣੇ ਸੀਗੇ, ਕੁਛ ਅਣਪਛਾਤੇ ਸੀ, ਕੁਛ ਦਾ ਪਤਾ ਆਪਾਂ ਨੂੰ।
ਇਹ ਬਾਅਦ 'ਚ ਤੁਸੀਂ ਲੈ ਕੇ ਆਏ ਉਹਨਾਂ ਨੂੰ?
ਹਾਂ, ਬਾਅਦ 'ਚ ਫਿਰ ਮੈਨੂੰ ਫੋਨ ਆਇਆ ਵੀ ਝਗੜਾ ਹੋ ਗਿਆ, ਫਿਰ ਮੈਂ ਜਾ ਕੇ ਉੱਥੋਂ ਲੈ ਕੇ ਆਇਆ ਇਹਨੂੰ।
ਤੇ ਪੁਲਿਸ ਕੰਪਲੇਂਟ ਕੀਤੀ ਕੋਈ?
ਹਾਂਜੀ, ਕੱਕੜ ਚੌਂਕੀ ਕੰਪਲੇਂਟ ਕੀਤੀ।
ਆਇਆ ਕੋਈ ਮੁਲਾਜ਼ਮ ਉਦੋਂ ਦਾ ਕੋਈ?
ਅਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ। ਉਹ ਉਹਨਾਂ ਦੀ ਮੌਜੂਦਾ ਸਰਕਾਰ ਹੈ ਜੀ, ਧੱਕਾ ਕਰ ਰਹੇ ਸਾਡੇ ਨਾਲ।
ਹੂੰ। ਇਹ ਮੌਜੂਦਾ ਸਰਪੰਚ ਹੈ ਜੀ ਇਹ?
ਮੌਜੂਦਾ ਸਰਪੰਚ ਆ।
ਕੀ ਮੰਗ ਕੀ ਕਰਦੇ ਜੀ ਪ੍ਰਸ਼ਾਸਨ?
ਇਹ ਮਾਨ ਸਾਹਿਬ ਨੇ ਸਰਪੰਚ ਬਣਾਏ ਆ ਨਜਾਇਜ਼ ਝਗੜੇ ਕਰਨ ਵਾਸਤੇ।
ਹੂੰ।
ਸਰਪੰਚਾਂ ਦਾ ਕੰਮ ਹੈ ਪਿੰਡ ਦੇ ਵਿੱਚ ਬਹੁ ਭਵਾਈ ਕਰਾਉਣੀ ਕਿ ਸਰਪੰਚਾਂ ਦਾ ਕੰਮ ਹੈ ਝਗੜੇ ਕਰਨੇ? ਇਹ ਨਜਾਇਜ਼ ਝਗੜੇ ਕ- ਕਰਾਉਣ ਡਏ ਆ।
ਕੀ ਮੰਗ ਕੀ ਕਰਦੇ ਜੀ ਪ੍ਰਸ਼ਾਸਨ ਤੋਂ?
ਇਨਸਾਫ ਦੀ ਮੰਗ ਕਰਦੇ ਆ ਜੀ, ਇਨਸਾਫ ਹੋਣਾ ਚਾਹੀਦਾ।
ਇਸੇ ਸਬੰਧ ਵਿੱਚ ਪੁਲਿਸ ਚੌਂਕੀ ਕੱਕੜ ਦੇ ਇੰਚਾਰਜ ਤਰਲੋਕ ਸਿੰਘ ਨੇ ਕਿਹਾ ਕਿ ਦੋਨਾਂ ਧਿਰਾਂ ਦੀਆਂ ਦਰਖਾਸਤਾਂ ਆਈਆਂ ਹਨ ਅਤੇ ਐਮਐਲਆਰ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ।
ਜਿਹੜਾ ਇਹ ਤਾਂ ਤੋਂ ਦਾ।
ਹਾਂ, ਗੁਰਭੇਜ ਸਿੰਘ ਵੱਲੋਂ ਵੀ ਦਰਖਾਸਤ ਆਈ ਹੈ ਤੇ ਬਿਕਰਮਜੀਤ ਸਿੰਘ ਚੱਕ ਅੱਲਾ ਬਖਸ਼ ਦਾ, ਇਹਨਾਂ ਦਾ ਆਪਸ ਵਿੱਚ ਕੋਈ ਝਗੜਾ ਹੋਇਆ ਪਸ਼ੂਆਂ ਵਾਲੇ ਪੱਠਿਆਂ ਤੋਂ।
ਹਾਂਜੀ।
ਠੀਕ ਹੈ ਨਾ, ਖਾਲ ਦੇ ਵਿੱਚ ਡਿੱਗ ਪਿਆ ਸੀ ਤੇ ਉਹ ਚੀਜ਼ ਤੋਂ ਲੈ ਕੇ ਇਹਨਾਂ ਦੇ ਹੋਇਆ ਵਾ ਤੇ ਇਹਨਾਂ ਦੇ ਲੱਗੀਆਂ ਆ ਸੱਟਾਂ ਲੱਗੀਆਂ ਤੇ ਲੋਕੋ ਹਸਪਤਾਲ ਦਾਖਲ ਆ ਦੋਵਾਂ ਪਾਰਟੀਆਂ ਤੇ। ਤੇ ਅਜੇ ਸਾਨੂੰ ਐਮ ਐਲ ਆਰ ਨਹੀਂ ਆਈ। ਐਮ ਐਲ ਆਰ ਜਦੋਂ ਆਈ, ਫਿਰ ਇਹ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।